ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਐਸਸੀ ਐਸਟੀ ਓਬੀਸੀ ਮਹਾ ਸੰਘਰਸ਼ ਕਮੇਟੀ ਨੇ ਅਮਿਤ ਸ਼ਾਹ ਦਾ ਫੂਕਿਆ ਪੁਤਲਾ। ਮਾਮਲਾ ਡਾਕਟਰ ਬੀ.ਆਰ. ਅੰਬੇਡਕਰ ਬਾਰੇ ਦਿੱਤੇ ਗਏ ਵਿਵਾਦਤ ਬਿਆਨ ਦਾ। ਦਿੱਤੇ ਗਏ ਵਿਵਾਦ ਬਿਆਨ ਨੂੰ ਲੈ ਕੇ ਜਿੱਥੇ ਦੇਸ਼ ਭਰ ਵਿੱਚ ਅਮਿਤ ਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਉੱਥੇ ਹੀ ਅੱਜ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਜਲਾਲਾਬਾਦ ਵਿੱਚ ਵੀ ਅਮਿਤ ਸ਼ਾਹ ਖਿਲਾਫ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਇਸ ਮੌਕੇ ਦਲਿਤ ਭਾਈਚਾਰੇ ਵੱਲੋਂ ਅਮਿਤ ਸ਼ਾਹ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਪੁਤਲਾ ਫੂਕਿਆ ਗਿਆ। ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਮਿਤ ਸ਼ਾਹ ਵੱਲੋਂ ਕੀਤੀ ਗਈ ਬਾਬਾ ਸਾਹਿਬ ਤੇ ਟਿੱਪਣੀ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਨ੍ਹਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਤੋਂ ਮੰਗ ਕੀਤੀ ਕਿ ਅਮਿਤ ਸ਼ਾਹ ਨੂੰ ਬਰਖਾਸਤ ਕੀਤਾ ਜਾਵੇ।
ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ, ਦਲਿਤ ਕੌਮ ਦੇ ਮਸੀਹਾ ਔਰ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਵਿਦਵਾਨ, ਕਾਨੂੰਨਦਾਨ, ਅੱਜ ਉਹਨਾਂ ਦੇ ਪ੍ਰਤੀ ਹਿੰਦੁਸਤਾਨ ਦੀ ਸਰਕਾਰ ਕੀ ਵਿਚਾਰ ਰੱਖਦੀ ਹੈ? ਬੜੇ ਹੀ ਅਫਸੋਸ ਦੀ ਗੱਲ ਹੈ ਕਿ ਭਾਰਤ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹਨੇ ਆਪਣੀ ਬੜੀ ਛੋਟੀ ਸੋਚ ਦਾ ਸਬੂਤ ਦਿੱਤਾ ਔਰ ਹਿੰਦੁਸਤਾਨ ਦੀ ਰਾਜ ਸਭਾ ਦੇ ਵਿੱਚ ਉਹਨੇ ਇਹ ਗੱਲ ਕਹੀ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਨਾਮ ਲੈਣਾ ਵੀ ਮਾੜਾ ਹੈ ਔਰ ਅਗਰ ਇੰਨੀ ਵਾਰ ਤੁਸੀਂ ਰਾਮ ਦਾ ਨਾਮ ਲੈਂਦੇ ਤਾਂ ਤੁਹਾਨੂੰ ਸਵਰਗ ਪ੍ਰਾਪਤ ਹੋ ਜਾਣਾ ਸੀ। ਤਾਂ ਅਸੀਂ ਇੱਥੇ ਇਸ ਗੱਲ ਦਾ ਬੜੇ ਜ਼ੋਰਦਾਰ ਢੰਗ ਦੇ ਨਾਲ ਖੰਡਨ ਕਰਦੇ ਹਾਂ ਕਿ ਅਮਿਤ ਸ਼ਾਹ ਜੀ, ਸਾਨੂੰ ਤੁਹਾਡੇ ਕਿਸੇ ਨਾ ਰਾਮ ਦੀ ਲੋੜ ਹੈ, ਨਾ ਤੁਹਾਡੇ ਸਵਰਗ ਦੀ ਲੋੜ ਹੈ। ਸਾਡਾ ਸਵਰਗ, ਸਾਡਾ ਰੱਬ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਹੈ। ਤਾਂ ਇਹੋ ਜਿਹੀ ਨਿੰਦਣਯੋਗ ਕਾਰਵਾਈ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਅੱਜ ਇੱਥੋਂ ਦਾ ਦਲਿਤ ਜਾਗ ਚੁੱਕਿਆ ਔਰ ਜੇ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਜਾਰੀ ਰੱਖੀ ਤਾਂ ਅੱਜ ਇਹ ਸਮਾਜ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣ ਦੇ ਸਮਰੱਥ ਹੈ। ਔਰ ਅਸੀਂ ਅੱਜ ਐਸਸੀ ਐਸਟੀ ਓਬੀਸੀ ਵੱਲੋਂ ਜੋ ਹੈ ਭਾਰਤ ਦੇ ਗ੍ਰਹਿ ਮੰਤਰੀ ਦਾ ਪੁਤਲਾ ਫੂਕਿਆ ਔਰ ਨਾਲ ਹੀ ਨਾਲ ਜਿਸ ਤਰ੍ਹਾਂ ਅੱਜ ਦੇ ਦਿਨ 25 ਦਸੰਬਰ 1927 ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਇਹਨਾਂ ਦੀ ਦੁਨੀਆ ਦੀ ਸਭ ਤੋਂ ਜਿਹੜੀ ਭੈੜੀ ਕਿਤਾਬ ਹੈ ਮਨੂ ਸਿਮਰਤੀ, ਉਹਨੂੰ ਸ਼ਰੇਆਮ ਅਗਨੀ ਭੇਂਟ ਕੀਤਾ ਸੀ। ਔਰ ਅੱਜ ਉਸ ਕਿਤਾਬ ਦੇ ਵਿੱਚ ਦਲਿਤਾਂ ਦੇ ਖਿਲਾਫ ਜੋ ਕਾਲੇ ਕਾਨੂੰਨ ਮਨੂ ਨੇ ਲਿਖੇ ਹੈ, ਅੱਜ ਉਸ ਦਾ ਵੀ ਦਹਨ ਕੀਤਾ। ਅਸੀਂ ਫੇਰ ਇਸ ਮੰਚ ਚੋਂ ਦਲਿਤ ਸਮਾਜ ਵੱਲੋਂ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹੋ ਜਿਹੀ ਭੈੜੀ ਸ਼ਬਦਾਵਲੀ ਬੰਦ ਕਰੋ, ਵਰਨਾ ਇਹ ਸਮਾਜ ਹੁਣ ਸਮਰੱਥ ਹੈ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣ ਦੇ। ਔਰ ਅੱਗੇ ਤੋਂ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ। ਔਰ ਵੈਸੇ ਵੀ ਇੰਨੀ ਬਿਆਨਬਾਜ਼ੀ ਜਾਂ ਗਲਤ ਜਿਹੜੀ ਵਿਚਾਰਧਾਰਾ ਇਹਨਾਂ ਦੀ ਹੈ, ਇਸ ਗ੍ਰਹਿ ਮੰਤਰੀ ਨੂੰ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਕਿ ਦੇਸ਼ ਦਾ ਗ੍ਰਹਿ ਮੰਤਰੀ ਇਹ ਬਣਿਆ ਰਵੇ। ਇਹਨੂੰ ਨੈਤਿਕ ਤੌਰ ਤੇ ਹੀ ਅਸਤੀਫਾ ਦੇਣਾ ਚਾਹੀਦਾ।
ਅਮਿਤ ਸ਼ਾਹ ਵੱਲੋਂ ਜੋ ਰਾਜ ਸਭਾ ਵਿੱਚ ਬਿਆਨ ਦਿੱਤਾ ਗਿਆ ਡਾਕਟਰ ਅੰਬੇਡਕਰ ਨੂੰ ਲੈ ਕੇ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਡਾਕਟਰ ਅੰਬੇਡਕਰ ਦੁਨੀਆ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ। ਅਗਰ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਜਿਸ ਬੰਦੇ ਨੇ ਸੰਵਿਧਾਨ ਬਣਾਇਆ ਹੋਵੇ, ਉਸ ਦੇ ਪ੍ਰਤੀ ਅਪਸ਼ਬਦ ਬੋਲੇ ਜਾਣ ਤਾਂ ਬਹੁਤ ਮਾੜੀ ਗੱਲ ਆ। ਅਮਿਤ ਸ਼ਾਹ ਦਾ ਜਿਹੜਾ ਬਿਆਨ ਸੀਗਾ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਔਰ ਅਸੀਂ ਅਮਿਤ ਸ਼ਾਹ ਦਾ ਜਿਹੜਾ ਬਿਆਨ ਦਿੱਤਾ, ਉਹਦੇ 'ਚ ਅਸੀਂ ਪਾਰਲੀਮੈਂਟ ਦੇ ਵਿੱਚ ਜੋ ਬਿਆਨ ਦਿੱਤਾ ਉਹਨੇ, ਅਸੀਂ ਸਾਰੇ ਨਿੰਦਿਆ ਕਰਦੇ ਹਾਂ। ਅਗਾਂਹ ਤੋਂ ਅਮਿਤ ਸ਼ਾਹ ਇਸ ਸੰਸਦ ਦੇ ਵਿੱਚ ਉਹਦਾ ਕੋਈ ਹੱਕ ਨਹੀਂ ਕਿ ਉਹ ਇਸ ਤਰ੍ਹਾਂ ਦੇ ਬਿਆਨ ਦੇਵੇ। ਤਾਂ ਮੈਂ ਆਪਣੇ ਸਮਾਜ ਨੂੰ ਵੀ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਮੰਤਰੀ ਜਿਹੜੇ ਆ, ਜਿਹੜੇ ਸਾਡੇ ਸਮਾਜ ਵਾਸਤੇ ਗਲਤ ਸ਼ਬਦ ਬੋਲਦੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਔਰ ਨਾਲ ਦੀ ਨਾਲ ਜਦੋਂ ਵੀ ਤੁਹਾਡੇ ਘਰਾਂ ਦੇ ਵਿੱਚ ਇਹ ਬੰਦੇ ਆਉਂਦੇ ਆ, ਤਾਂ ਇਹਨਾਂ ਨੂੰ ਉਹ ਅਮਿਤ ਸ਼ਾਹ ਵਾਲੀ ਗੱਲ ਜਿਹੜੀ ਹੈ ਯਾਦ ਕਰਾਈ ਜਾਵੇ, ਕਿਉਂਕਿ ਜਿੰਨਾ ਚਿਰ ਅਸੀਂ ਮੂੰਹ ਤੋੜ ਇਹਨਾਂ ਨੂੰ ਜਵਾਬ ਨਹੀਂ ਦੇਵਾਂਗੇ, ਜਿੰਨਾ ਚਿਰ ਅਸੀਂ ਇਹਨਾਂ ਦੇ ਜਿਹੜਾ ਇਹ ਰਾਜਨੀਤੀ ਇਹ ਕਰ ਰਹੇ ਆ, ਵੋਟਾਂ ਦੀ ਰਾਜਨੀਤੀ ਕਰ ਰਹੇ ਆ ਔਰ ਸਾਡੇ ਸਮਾਜ ਨੂੰ ਵੰਡ ਰਹੇ ਆ, ਅਸੀਂ ਓਨਾ ਚਿਰ, ਜਿੰਨਾ ਚਿਰ ਵੰਡੇ ਰਵਾਂਗੇ, ਓਨਾ ਚਿਰ ਅਸੀਂ ਇਹਨਾਂ ਕੋਲੋਂ ਜੁੱਤੀਆਂ ਵੀ ਖਾਂਦੇ ਰਵਾਂਗੇ। ਇਸ ਕਰਕੇ ਮੈਂ ਆਪਣੇ ਸਮਾਜ ਨੂੰ ਅਪੀਲ ਕਰਦਾ ਕਿ ਤੁਸੀਂ ਇਕੱਠੇ ਹੋ ਕੇ ਅਗਰ ਕਿਤੇ ਵੀ ਇਹਨਾਂ ਦਾ ਇਕੱਠ ਹੁੰਦਾ, ਉੱਥੇ ਇਹਨਾਂ ਦਾ ਮੁਰਦਾਬਾਦ ਕਰਨੀ ਜ਼ਰੂਰੀ ਆ। ਇਹਨਾਂ ਨੂੰ ਘਰਾਂ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ। ਜਦੋਂ ਕਿਤੇ ਇਲੈਕਸ਼ਨ ਵਾਸਤੇ ਵੋਟਾਂ ਲੈਣ ਵੀ ਆਉਂਦੇ ਆ, ਉਦੋਂ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਅੱਜ ਜਿਹੜਾ ਕਿ ਅਸੀਂ ਇਕੱਠ ਕੀਤਾ ਹੈ ਐਸਸੀ ਐਸਟੀ ਸੰਘਰਸ਼ ਕਮੇਟੀ ਵੱਲੋਂ ਅਮਿਤ ਸ਼ਾਹ ਦੇ ਖਿਲਾਫ, ਬੀਜੇਪੀ ਦੇ ਖਿਲਾਫ, ਜਿਨ੍ਹਾਂ ਨੇ ਕਿ ਮਾੜੀ ਸ਼ਬਦਾਵਲੀ ਪਾਰਲੀਮੈਂਟ ਦੇ ਵਿੱਚ ਬੋਲੀ ਸੀ, ਅਸੀਂ ਉਹਦਾ ਰੋਸ ਮੁਜ਼ਾਹਰਾ ਕੀਤਾ ਹੈ। ਬੜੇ ਦੁੱਖ ਦੀ ਗੱਲ ਹੈ ਤੇ ਔਰ ਜਿਹੜੇ ਵੀ ਸਾਡੇ ਸਮਾਜ ਦੇ ਐਸਸੀ ਐਸਟੀ ਸੰਘਰਸ਼ ਕਮੇਟੀ ਦੇ ਇੱਥੇ ਨੁਮਾਇੰਦੇ ਔਰ ਬਾਕੀ ਜਨਤਾ ਪਹੁੰਚੀ ਹੈ, ਮੈਂ ਇੱਥੇ ਆਏ ਹੋਇਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਕਿ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚ ਕੇ ਅਮਿਤ ਸ਼ਾਹ ਦਾ ਛਾਪਾ ਕੀਤਾ ਹੈ, ਉਹਦਾ ਮਰਨਾ ਕੀਤਾ ਹੈ, ਜਿਹਨੇ ਕਿ ਸਾਡੇ ਰਹਿਬਰ, ਸਾਡੇ ਪਰਮਾਤਮਾ, ਸਾਡੇ ਭਗਵਾਨ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਉਹਨੇ ਇਹ ਗੰਦੀ ਬੋਲ ਬੋਲਿਆ ਹੈ। ਅਸੀਂ ਉਹਦੇ ਖਿਲਾਫ ਹਾਂ। ਅਸੀਂ ਚਾਹੁੰਦੇ ਹਾਂ ਕਿ ਪਾਰਲੀਮੈਂਟ ਦੇ ਵਿੱਚ ਸਾਰਿਆਂ ਨੂੰ ਇਹ ਮਿਲ ਕੇ, ਚਾਹੇ ਉਹ ਐਸਸੀ ਹੈ, ਐਸਟੀ ਦੇ ਜਿਹੜੇ ਵੀ ਸਾਡੇ ਉੱਥੇ ਬੈਠੇ ਨੇ, ਉਹਨਾਂ ਨੂੰ ਵੀ ਚਾਹੀਦਾ ਇਸ ਦੇ ਖਿਲਾਫ ਆਵਾਜ਼ ਉਠਾਉਣ ਪਾਰਲੀਮੈਂਟ ਦੇ ਵਿੱਚ ਵੀ, ਅਸੈਂਬਲੀਆਂ ਵਿੱਚ ਵੀ, ਤਾਂ ਕਿ ਮੋਦੀ ਦਾ ਅਸਤੀਫਾ ਮੰਗਿਆ ਜਾਵੇ, ਇਸ ਨੂੰ ਇਸ ਕੁਰਸੀ ਤੋਂ ਲਾਹਿਆ ਜਾਵੇ। ਇਹੀ ਮੇਰੀ ਸਾਰੇ ਅੱਗੇ ਬੇਨਤੀ ਹੈ, ਸਾਰੀ ਸਰਕਾਰ ਅੱਗੇ, ਮੀਡੀਆ ਅੱਗੇ ਇਹੀ ਬੇਨਤੀ ਕਰਾਂਗਾ। ਔਰ ਜਿਹੜੇ ਮੀਡੀਆ ਵਾਲੇ ਅਸੀਂ ਆਏ ਨੇ, ਅਸੀਂ ਉਹਨਾਂ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਸਾਡੇ ਸਮਾਜ ਨੂੰ ਦਿੱਤਾ ਹੈ।
Theth Punjabi TV ਲਈ ਹਰਪ੍ਰੀਤ ਮਹਿਮੀ, ਜਲਾਲਾਬਾਦ।